ਅੰਮ੍ਰਿਤਸਰ ਦੇ ਚੁਗਾਵਾਂ ਵਿਖੇ ਨਾਨਕ ਦੁਖੀਆ ਸਭ ਸੰਸਾਰ ਸੁਸਾਇਟੀ ਦੇ ਸਰਪ੍ਰਸਤ ਬਾਬਾ ਸੁਖਦੇਵ ਸਿੰਘ ਜੀ ਦੀ ਦੇਖ ਰੇਖ ਹੇਠ ਪੰਜ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ।
ਜਥੇਦਾਰ ਸਾਡੇ ਬਾਬਾ ਜੀ ਪਹੁੰਚੇ ਨੇ, ਜੀ ਆਇਆਂ ਨੂੰ, ਧੰਨਵਾਦ। ਗੁਰੂ ਜੀ ਨਿਹੰਗ ਸਿੰਘ ਲਾਲ ਦੀਆਂ ਫੌਜਾਂ ਕਲਗੀ ਵਾਲੇ ਪਾਤਸ਼ਾਹ ਦੀਆਂ। ਹਾਂ, ਹੁਣ ਪਤਾ ਲੱਗਾ ਜੀ, ਠੀਕ ਹੈ ਗੱਲ, ਮਜ਼ਾ ਆਉਂਦਾ ਨਾ। ਚਲੋ ਜਾ ਬਾਹਰ ਆ ਲੈਂਦੇ, ਫੇਰ ਗੱਲ ਫੇਰ ਬਾਬਾ ਜੀਵਨ ਸਿੰਘ ਵੀ ਆ ਗਿਆ।
ਇੱਕ ਨੇ ਸਾਡੇ ਵੀ ਅਸੀਂ ਇਦਾਂ ਕੀਤਾ ਤੇ ਬਾਅਦ ਇੱਕ ਨੇ 8 ਵਜੇ ਟਾਈਮ ਦਿੱਤਾ ਵੀ ਜਿਹੜਾ ਪਹਿਲਾਂ ਉਹ ਨਾਮ ਦਿੱਤਾ ਜਾਵੇ।
ਠੀਕ ਹੈ ਜੀ।
ਹਾਂਜੀ, ਹੁਣ ਸਾਰੇ ਪਰੇਸ਼ਾਨ, 1 ਵੱਜ ਗਿਆ।
ਇੱਥੇ ਕੀ ਨਹੀਂ
ਕਰ ਇੱਕ ਦੋ ਲਾ ਦੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸੋ ਬਹੁਤ ਸਤਿਕਾਰਯੋਗ ਹਸਤੀਆਂ ਜਿਹੜੀਆਂ ਕੌਮ ਦੇ ਅੰਦਰ ਦਰ ਸਿੰਘ ਗੱਡੀਆਂ ਚੱਲਣੀਆਂ ਨਹੀਂ ਘੱਟ। ਆਜੋ, ਆਜੋ, ਆਜੋ ਤੁਸੀਂ ਬਹਿ ਗਏ, ਆਜੋ ਸਾਹਿਬ ਜੀ, ਆਜੋ। ਇਸ ਕਰਕੇ ਸਾਰਿਆਂ ਨੇ ਸਾਥ ਦੇਣ ਦਾ ਭਰੋਸਾ ਦਿੱਤਾ, ਅਸੀਂ ਤਹਿ ਦਿਲ ਤੋਂ ਧੰਨਵਾਦ ਆ। ਭਾਈ ਸੁਖਦੇਵ ਸਿੰਘ ਜੀ ਨਾਨਕ ਦੁਖੀਆ ਸਭ ਸੰਸਾਰ ਸੁਸਾਇਟੀ ਵੱਲੋਂ ਆ ਔਰ ਬਹੁਤ ਉਪਰਾਲਾ ਜਿਨ੍ਹਾਂ ਨੇ ਮਿਸ਼ਨ ਏਜੰਡਾ ਹੈ, ਲਕਸ਼ ਸਰਬੱਤ ਅੱਲਾ ਓਏ ਆ ਸੰਧੂ ਸਾਹਿਬ ਜੀ ਆ। ਸੰਧੂ ਸਾਹਿਬ ਭਾਈ ਇਹਦੇ ਇਸ ਰੂਪ ਕੇ ਖਾਲਸਾ ਜੀ ਦੋ ਦੋ ਜੀ ਦੋ ਮਾਰੇ ਪਿਆਰੇ ਮਿਲ ਪਿਆਰੇ ਮਿੱਤਰ ਹੈ ਸਾਰੇ। ਬਹੁਤ ਤਕੜੀ ਦੇਣ ਹੈ ਕਿਉਂਕਿ ਸਮਾਜ ਦੇ ਅੰਦਰ ਬਹੁਤ ਸਤਿਕਾਰਯੋਗ ਹਸਤੀਆਂ।
ਪਹਿਲੇ ਭਾਈ ਸਾਹਿਬ ਤੁਸੀਂ ਧਿਆਨ ਦਿਓ, ਤੁਹਾਂ ਗਾੜੀ ਤੁਰਨਾ ਹੈ, ਭਾਈ ਸਾਹਿਬ ਤੁਹਾਂ ਇਹਨਾਂ ਦੇ ਮਗਰ ਤੁਰਨਾ ਤੇ ਭਾਈ ਸਾਹਿਬ ਤੁਹਾਂ ਇਹਨਾਂ ਦੇ ਮਗਰ, ਇਸੇ ਤਰ੍ਹਾਂ ਆਪੋ ਆਪਣੀ ਜਗ੍ਹਾ ਤੇ ਆਣ ਕੇ ਬੈਠ। ਤੇ ਮਾਤਾ ਗੁਜਰੀ ਕੌਰ ਦਾ ਵਿਆਹ ਹੋਇਆ, ਕਿੱਡਾ ਵਧੀਆ।
ਗੁਰ ਮਰਿਆਦਾ ਅਨੁਸਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ।
ਵਾਹੇ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਤਨ ਮਨ ਸੀਤਲ ਹੋਏ। ਜਿਸ ਕੋ ਪੂਰਬ ਲਿਖੇ ਤਿਨ ਸਤਿਗੁਰ ਚਰਨ ਗਹੇ। ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਸ੍ਰੀ ਵਾਹਿਗੁਰੂ। ਮਨ ਤਨ ਨਾਮ ਸਮਾਏ ਸਮਾਏ, ਨਾਮੋ ਚਿਤਵੈ ਨਾਮ ਪੜੈ, ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਇਆ ਭੁਖ ਸਭ ਜਾਏ। ਨਾਨਕ ਨਾਮੇ
ਸਾਹਿਬਾਨ ਹਨ, ਉਹਨਾਂ ਵੱਲੋਂ ਪੱਲੇ ਦੀ ਰਸਮ ਨਿਭਾਈ ਜਾਏਗੀ। ਮੈਂ ਬੇਨਤੀ ਕਰਾਂਗਾ, ਲੜਕੀਆਂ ਦਾ ਪੱਲਾ ਲੜਕੀ ਨੂੰ ਪਕੜਾਉਣ ਦੀ ਕਿਰਪਾਲਤਾ ਕਰਨ। ਉਪਰੰਤ ਮੈਂ ਬੇਨਤੀ ਕਰਾਂਗਾ, ਜੋ ਲੜਕੇ ਹਨ ਉਹ ਧਿਆਨ ਨਾਲ ਕੁਝ ਬੇਨਤੀ, ਆਪ ਜੀ ਨੇ ਬੜੇ ਹੀ ਪਿਆਰ ਦੇ ਨਾਲ ਮੱਥਾ ਟੇਕ ਕੇ ਉੱਠਣਾ ਹੈ ਤੇ ਜੋ ਲੜਕੇ ਹਨ ਉਹ ਅਗਲੇ ਪਾਸੇ। ਇਸੇ ਤਰ੍ਹਾਂ ਹੀ ਜਿਹੜੀ ਪਹਿਲੀ ਜੋੜੀ ਹੈ, ਉਹ ਲੜਕਾ ਅਗਲੇ ਪਾਸੇ, ਲੜਕੀ ਪਿਛਲੇ ਪਾਸੇ। ਇਸੇ ਤਰ੍ਹਾਂ ਹੀ ਦੂਸਰੀ ਜੋੜੀ, ਲੜਕਾ ਅਗਲੇ ਪਾਸੇ, ਲੜਕੀ ਪਿਛਲੇ ਪਾਸੇ। ਮਹਾਰਾਜ
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰ ਬਿਰਥੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਾਉ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਿਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਵਾ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਰੰਗ ਕਾਜ ਰਚਾਇਆ। ਸਹਿਜ ਆਨੰਦ ਹੋਵਾ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ।
ਹੈਲੋ।
ਪੂਰਿਆ ਸਾਜੀ ਮਨਸਾ ਮੇਰੇ ਰਾਮ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ। ਮਨਸਾ ਮੇਰੇ ਰਾਮ, ਮੇਰੇ ਰਾਮ, ਮੋਹਿ ਨਿਰਗੁਣ ਜੀਉ ਸਭ ਗੁਣ।
ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੀਗ ਚਲਾਈ ਤੇ ਵਾਹਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾ ਜੀ ਬੋਲੋ ਜੀ। ਪੰਜਾਂ ਤਖਤ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਤਿਨ ਕੀ ਕਾਜ ਸਰੇ।
ਹਰਿ ਗੁਰ ਪੂਰਾ ਆਰਾਧਿਆ, ਕਹੈ ਸੱਚ ਖਰੀ। ਸੱਜਣ।
ਜੁੜਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਰ ਲਈਏ।
ਵਾਹਿਗੁਰੂ ਜੀ ਕਾ ਖਾਲਸਾ।
ਨੂੰ ਪਰਮਾਤਮਾ ਇੱਕ ਇਲਾਕੇ 'ਚ ਨਾਮ ਰੋਸ਼ਨ ਹੋਊਗਾ ਸਮਾਜ। ਠੀਕ ਹੈ ਜੀ, ਸਤਿਕਾਰ ਦੇ ਰਹੇ ਭਾਈ ਸੁਖਦੇਵ ਸਿੰਘ ਜੀ ਉੱਠੀਆਂ, ਸੋ ਬਹੁਤ ਬਹੁਤ ਨਿਹਾਲ।
ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਇਸ ਵਿੱਚ ਯੋਗਦਾਨ ਪਾਇਆ ਜਾਵੇ। ਅੱਜ ਜਿਨ੍ਹਾਂ 10 ਪਰਿਵਾਰ ਦੇ ਆਨੰਦ ਕਾਰਜ ਹੋਏ ਹਨ, ਉਹਨਾਂ ਨੂੰ
ਸਾਰੇ ਗਰੁੱਪ ਉਠਾਉਣ ਨਾ ਬਾਰ ਬਾਰ।
ਨਹੀਂ, ਹੁਣ ਇਹਨਾਂ ਨੇ ਆਪਣੇ ਕਮੇਲ ਹੀ ਕਰਨੀ ਇਹਨਾਂ ਨੇ ਆਪਣੇ।
ਨਹੀਂ, ਉਹ ਗਰੁੱਪ ਤਾਂ ਹੋਣਾ ਵੀ ਸਾਰੇ ਅੱਗੇ ਬਹਾ ਲੈਣੇ, ਪਿੱਛੇ ਖੜੇ।
ਉਹੀ ਮੈਂ ਕਹਿੰਦਾ ਪੂਰੇ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਾਨਕ ਦੁਖੀਆ ਸਭ ਸੰਸਾਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਜੀ ਓਠੀਆਂ, ਵੀਰ ਅਮਨਦੀਪ ਸਿੰਘ ਜੀ ਖਤਰਾਏ ਕਲਾਂ, ਚੜ੍ਹਦਾ ਪੰਜਾਬ ਸੁਸਾਇਟੀ ਤੋਂ ਦਾਸ ਜਸਵੀਰ ਸਿੰਘ ਖਾਲਸਾ ਚੇਅਰਮੈਨ ਦਸ਼ਮੇਸ਼ ਤਰਨਾ ਦਲ, ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੇ ਸੇਵਾਦਾਰ, ਇਹ ਸਾਰੇ ਆਣ ਕੇ ਇੱਥੇ ਸੇਵਾ ਨਿਭਾਈ ਆ। ਮੈਂ ਸਾਰੀ ਸੰਗਤ ਨੂੰ, ਸਮੂਹ ਜਥੇਬੰਦੀ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਜਿਨ੍ਹਾਂ ਨੇ ਸੁਖਦੇਵ ਸਿੰਘ ਜੀ ਦਾ ਪੂਰਾ ਸਾਥ ਦਿੱਤਾ। ਸਰਦਾਰ ਸੁਖਦੇਵ ਸਿੰਘ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਸ਼ਾਦੀਆਂ ਦੇ ਨਾਲ ਨਾਲ, ਰੋਟੀ ਪਾਣੀ ਦੇ ਨਾਲ ਨਾਲ ਇਹਨਾਂ ਨੇ ਬੈੱਡ, ਬਿਸਤਰੇ, ਸੂਟ ਵਗੈਰਾ ਜਿਹੜਾ ਨਾਲ ਲਾਏ ਆ ਕਿ ਜਿਹੜਾ ਬੱਚਿਆਂ ਦੇ ਕੰਮ ਆ ਸਕਣ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਪਿਛਲੇ ਸਾਲ ਵੀ ਬਹੁਤ ਵਧੀਆ ਵਿਆਹ ਹੋਇਆ, ਐਰਕੀ ਬਹੁਤ ਵਧੀਆ ਵਿਆਹ ਹੋਇਆ, ਅਗਲੀ ਵਾਰ 11 ਵਿਆਹਾਂ ਦੀ ਇਹਨਾਂ ਨੇ ਆਵਾਜ਼ ਉਠਾਈ ਆ ਤੇ ਸੰਗਤ ਦਾ ਸਹਿਯੋਗ ਦਿਓ ਇਹਨਾਂ ਨਾਲ ਰਲ ਮਿਲ ਕੇ, ਤਾਂ ਜੋ ਵਧੀਆ ਤੋਂ ਵਧੀਆ ਵਿਆਹ ਹੋ ਸਕਣ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਹਾਜ਼ਰੀ ਭਰਨੀ ਸੀ, ਉਹ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਗਏ ਨੇ ਤੇ ਉਹਨਾਂ ਦੀ ਹਾਜ਼ਰੀ ਵੀ ਪ੍ਰਵਾਨ ਕਰਨੀ। ਮੇਰੇ ਨਾਲ ਮੇਰੇ ਆਪਣਾ ਸੋਨੂ ਵੀਰ ਘਣਪੁਰ ਕਾਲੇ ਤੋਂ ਸਮਾਜ ਸੇਵੀ ਨੇ, ਰੋਹਿਤ ਪਾਸੀ ਜੀ, ਸਤਨਾਮ ਗਿੱਲ ਜੀ DPI party ਤੋਂ, ਬਾਬਾ ਕੁਲਵੰਤ ਸਿੰਘ ਜੀ ਛੇਹਰਟਾ ਤੋਂ, ਹੋਰ ਵੀਰ ਸਾਡੇ ਇੱਥੇ ਆਣ ਕੇ ਹਾਜ਼ਰੀ ਭਰੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੋਂ ਮੇਨ ਸਾਡੇ ਮੀਡੀਆ ਇੰਚਾਰਜ ਰਣਜੀਤ ਸਿੰਘ ਜੀ, ਪ੍ਰਦੀਪ ਸਿੰਘ ਜੀ, ਜਿਹੜੇ ਆਣ ਕੇ ਲਾਈਵ ਚੱਲਦੇ ਰਹੇ ਆ, ਸਾਰਾ ਇੱਥੇ ਸਾਡਾ ਸਹਿਯੋਗ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਸਮਾਨ ਵੀ।